ਦੋਸਤੋ, ਸਭ ਤੋਂ ਪਹਿਲਾਂ ਅਪੀਲ ਕਰਾਂਗੇ ਕਿ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਫਿਰੋਜ਼ਪੁਰ ਵਿੱਚ ਅਨੇਕਾਂ ਚੌਂਕ ਹਨ ਜੋ ਕਿਸੇ ਨਾ ਕਿਸੇ ਨਾਮ ਨਾਲ ਜਾਣੇ ਜਾਂਦੇ ਹਨ। ਉਹਨਾਂ ਵਿੱਚੋਂ ਇੱਕ ਚੌਂਕ ਹੈ ਫਿਰੋਜ਼ਪੁਰ ਕੈਂਟ ਵਿੱਚ, ਜੋ ਨਿੰਮ ਵਾਲਾ ਚੌਂਕ ਵਜੋਂ ਜਾਣਿਆ ਜਾਂਦਾ ਹੈ। ਅੱਜ ਤੁਹਾਨੂੰ ਦੱਸਾਂਗੇ ਕਿ ਫਿਰੋਜ਼ਪੁਰ ਕੈਂਟ ਨੂੰ ਨਿੰਮ ਵਾਲਾ ਚੌਂਕ ਦੇ ਨਾਮ ਨਾਲ ਕਿਉਂ ਜਾਣਿਆ ਜਾਂਦਾ ਹੈ। ਇਸ ਲਈ ਚਲਦੀ ਚਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦਰਅਸਲ ਫਿਰੋਜ਼ਪੁਰ ਕੈਂਟ ਵਿੱਚ ਨਿੰਮ ਵਾਲੇ ਚੌਂਕ 'ਚ ਇੱਕ ਦੁਕਾਨ ਦੇ ਅੰਦਰ ਨਿੰਮ ਦਾ ਦਰਖਤ ਉੱਗਿਆ ਹੋਇਆ ਹੈ, ਜਿਸ ਨੂੰ ਕਈ ਸਾਲ ਬੀਤ ਚੁੱਕੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ 1947 ਦੀ ਵੰਡ ਮੌਕੇ ਉਹਨਾਂ ਦੇ ਬਜ਼ੁਰਗ ਪਾਕਿਸਤਾਨ ਤੋਂ ਆਏ ਸਨ ਅਤੇ ਉਦੋਂ ਤੋਂ ਹੀ ਇਹ ਦਰਖਤ ਇਸੇ ਤਰ੍ਹਾਂ ਦੁਕਾਨ ਦੇ ਅੰਦਰ ਸੀ, ਜਿਸ ਨੂੰ ਉਹਨਾਂ ਨੇ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਅੱਜ ਇਸੇ ਨਿੰਮ ਦੇ ਦਰਖਤ ਨਾਲ ਫਿਰੋਜ਼ਪੁਰ ਕੈਂਟ ਨੂੰ ਜਾਣਿਆ ਜਾਂਦਾ ਹੈ। ਤਾਂ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਸ ਸੰਬੰਧੀ ਦੁਕਾਨਦਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਕਿੱਥੇ ਹੈਗੀ ਹੈ ਤੁਹਾਡੀ ਦੁਕਾਨ ਔਰ ਇਹ ਜਿਹੜਾ ਪੇੜ ਹੈ ਕਦੋਂ ਤੋਂ ਪੁਰਾਣਾ ਹੈ?
ਇਹ ਸਰ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆਏ, ਮਤਲਬ ਇਹ ਮਿੰਟਗੁਮਰੀ ਜ਼ਿਲ੍ਹੇ ਤੋਂ, ਤੇ ਮੇਰੇ ਬਰਥ ਤੋਂ ਪਹਿਲਾਂ ਦੀ ਗੱਲ ਹੈ, ਮਤਲਬ 47 ਸਾਲ ਤਾਂ ਮੈਨੂੰ ਹੀ ਹੋ ਗਏ ਵੇਖਦਿਆਂ ਨੂੰ। ਇਹ ਪਾਕਿਸਤਾਨ ਦੇ ਟਾਈਮ ਦੇ ਲੱਗਿਆ ਹੋਇਆ ਜੀ।
ਕਿਹੜਾ ਪੇੜ ਹੈ ਇਹ?
ਇਹ ਨੀਮ ਟਰੀ ਹੈ ਸਰ।
ਅੱਛਾ, ਤੇ ਇਹਨੂੰ ਫਿਰ ਦੁਕਾਨ ਦੇ ਵਿੱਚ ਤੁਸੀਂ ਇਦਾਂ ਹੀ ਐਜ਼ it is ਹੀ ਰੱਖਿਆ?
ਹਾਂਜੀ ਸਰ, ਇਹ ਅਸੀਂ ਇਸ ਤਰ੍ਹਾਂ ਹੀ ਰੱਖਿਆ ਕਿਉਂਕਿ ਸਾਡੇ ਬਜ਼ੁਰਗ ਬਹੁਤ ਮੰਨਦੇ ਆ ਇਹਨੂੰ, ਸ਼ੀਤਲਾ ਮਾਤਾ ਦਾ ਰੂਪ ਹੈ, ਵੈਸੇ ਵੀ ਗ੍ਰੀਨ ਟਰੀ ਹੈ, ਤੇ ਮੈਂ ਖੁਦ ਵੀ ਮਤਲਬ ਕਿ ਗ੍ਰੀਨਰੀ ਦਾ ਪ੍ਰੇਮੀ ਆ। ਔਰ ਕੋਈ ਵੀ ਚੀਜ਼ ਅਸੀਂ ਸਮਝਦੇ ਵੀ ਹਰ ਜੜ ਔਰ ਚੇਤਨ ਚੀਜ਼ ਕੋਈ ਵੀ ਬਣੀ ਹੈ ਨਾ, ਪਰਮਾਤਮਾ ਨੇ ਉਹ 'ਚ ਜਾਨ ਪਾਈ ਹੈ, ਤੇ ਇਸ ਕਰਕੇ ਅਸੀਂ ਇਹਨੂੰ ਪੂਰਾ ਸੰਭਾਲ ਕੇ ਰੱਖਿਆ ਹੈ। ਸਾਡਾ ਇੱਕ ਲੋਗੋ ਵੀ ਹੈ, ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਵੀ ਹੈ, ਔਰ ਇਹਦੀ ਬਰਕਤ ਕਹਿ ਲਓ ਵੀ ਸਾਡੀ ਦੁਕਾਨ 'ਚ ਇਹਦੀ ਬਰਕਤ ਹੈ। ਸਰ, ਇਹ ਸਮਝ ਲਓ ਵੀ ਸਾਡੇ ਬੱਚੇ ਵੀ ਜਿੰਨਾ ਚਿਰ ਸਾਡੀ ਪੀੜ੍ਹੀਆਂ ਚੱਲਣਗੀਆਂ, ਸਾਡੀ ਕੋਸ਼ਿਸ਼ ਇਹ ਰਹੇਗੀ ਵੀ ਜਿੰਨਾ ਚਿਰ ਹੈਗਾ ਸਰ ਰਹੂਗਾ ਹੀ ਰਹੂਗਾ। ਬਹੁਤ ਅਸੀਂ ਇਹਨੂੰ ਲਾਈਕ ਕਰਦੇ, ਇਹਦੀ ਪੂਜਾ ਕਰਦੇ ਹਾਂ ਜੀ ਅਸੀਂ, ਔਰ ਮੇਰਾ ਖਿਆਲ ਹੈ ਸਭ ਨੂੰ ਹੀ ਕਰਨੀ ਚਾਹੀਦੀ ਹੈ।
ਇਹ ਤੁਹਾਡੀ ਦੁਕਾਨ ਦੇ ਵਿੱਚੋਂ ਹੀ ਆ ਫਿਰ ਸਾਰੇ ਤਿੰਨ?
ਇਹ ਸਰ ਹਾਂਜੀ, ਉਵੇਂ ਤਾਂ ਉਵੇਂ ਹੀ ਰੱਖਿਆ ਹੋਇਆ ਸਰ ਆਪਾਂ, ਬਿਲਕੁਲ ਐਜ਼ it is ਹੈ ਜੀ, ਜਿਵੇਂ ਸ਼ੁਰੂ ਤੋਂ ਹੈਗਾ ਜੀ।
ਉੱਪਰ ਜਾ ਕੇ ਜਿਹੜਾ ਇਹ ਫੈਲ ਜਾਂਦਾ ਹੈਗਾ।
ਗ੍ਰੀਨ ਹੈ ਸਰ, ਗ੍ਰੀਨ ਹੈ ਬਿਲਕੁਲ ਜੀ।
ਤੇ ਇਹ ਚੌਂਕ ਦਾ ਨਾਮ ਵੀ ਇਹੀ ਹੈ, ਨਿੰਮ ਵਾਲਾ?
ਹਾਂ ਸਰ, ਸ਼ੁਰੂ ਤੋਂ ਪਹਿਲਾਂ ਤਾਂ ਇੱਥੇ ਕਹਿੰਦੇ ਵੀ ਸਾਡੇ ਬਜ਼ੁਰਗ 7-8 ਨਿੰਮਾਂ ਸੀਗੀਆਂ।
ਅੱਛਾ ਜੀ।
ਪਰ ਇਹ ਹੁਣ ਇੱਕ ਸਾਡੇ ਕੋਲ ਹੀ ਆ, ਪਰ ਉਹ ਅਸੀਂ ਨਹੀਂ ਇਹਨੂੰ ਕਦੀ ਵੀ ਸੋਚਿਆ ਇਹਦੇ ਬਾਰੇ ਵਿੱਚ, ਮਤਲਬ ਸੋਚਣਾ ਵੀ ਪਾਪ ਹੀ ਸਮਝੀਦਾ ਸਰ, ਐਵੇਂ ਹੀ ਰਹੂਗਾ ਜੀ ਇਹ, ਇਸੇ ਕਰਕੇ ਨਿੰਮ ਚੱਲਦਾ ਇਹਦਾ ਨਾਮ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਹਰਪ੍ਰੀਤ ਅਰੋੜਾ ਉਰਫ ਸੋਨੂ ਹੈ ਜੀ।